ਕਿਲਾ ਲਾਲ ਸਿੰਘ ਵਿਖੇ ਹੋਏ ਧਮਾਕੇ ਦੀ ਪੁਸ਼ਟੀ ਨਹੀਂ ਕਰ ਰਹੀ ਪੰਜਾਬ ਪੁਲਿਸ। ਬੱਬਰ ਖਾਲਸਾ ਦੇ ਹੈਪੀ ਪੱਛੀਆ ਵੱਲੋਂ ਲਈ ਗਈ ਧਮਾਕੇ ਦੀ ਜ਼ਿੰਮੇਵਾਰੀ, ਕਿਹਾ ਰਾਕਟ ਲਾਂਚਰਾਂ ਨਾਲ ਕੀਤਾ ਗਿਆ ਹੈ ਹਮਲਾ। ਬਟਾਲਾ ਦੇ SSP ਮੁਤਾਬਕ ਪੋਸਟ ਦੇ ਆਧਾਰ ਤੇ ਕੀਤਾ ਗਿਆ ਕੇਸ ਦਰਜ, ਅਗਲੇਰੀ ਜਾਂਚ ਹੋਈ ਸ਼ੁਰੂ। ਐਤਵਾਰ ਅਤੇ ਸੋਮਵਾਰ ਦੀ ਦਰਮਿਆਨੀ ਰਾਤ ਨੂੰ ਪੁਲਿਸ ਜ਼ਿਲ੍ਹਾ ਬਟਾਲਾ ਅਧੀਨ ਆਉਂਦੇ ਕਿਲਾ ਲਾਲ ਸਿੰਘ ਥਾਣੇ ਦੇ ਬਾਹਰ ਹੋਏ ਧਮਾਕੇ ਦੀ ਜ਼ਿੰਮੇਵਾਰੀ ਹੈਪੀ ਪੱਛੀਆ, ਮੰਨੂ ਅਗਵਾਨ ਅਤੇ ਗੋਪੀ ਨਵਾਂਸ਼ਹਿਰੀਆ ਨੇ ਇੱਕ ਆਪਣੇ ਫੇਸਬੁੱਕ ਪੇਜ ਤੇ ਪੋਸਟ ਪਾ ਕੇ ਲਈ ਹੈ ਅਤੇ ਬੱਬਰ ਖਾਲਸਾ ਦੇ ਲੈਟਰ ਪੈਡ ਉੱਪਰ ਉਹਨਾਂ ਵੱਲੋਂ ਪੁਲਿਸ ਨੂੰ ਸੰਬੋਧਨ ਕਰਦਿਆਂ ਲਿਖਿਆ ਹੈ ਕਿ ਕੱਲ੍ਹ ਰਾਤ ਨੂੰ ਰਾਕਟ ਲਾਂਚਰ ਨਾਲ ਬਟਾਲੇ ਦੇ ਅਧੀਨ ਪੈਂਦੇ ਕਿਲਾ ਲਾਲ ਸਿੰਘ ਥਾਣੇ ਤੇ ਹਮਲਾ ਹੋਇਆ ਸੀ, ਉਸ ਦੀ ਜ਼ਿੰਮੇਵਾਰੀ ਮੈਂ ਹੈਪੀ ਪੱਛੀਆ, ਮੰਨੂ ਅਗਵਾਨ ਅਤੇ ਗੋਪੀ ਨਵਾਂਸ਼ਹਿਰੀਆ ਲੈਂਦੇ ਹਨ ਅਤੇ ਹਮਲਾ ਸਾਡੇ ਉਹਨਾਂ ਸਿੰਘਾਂ ਦਾ ਬਦਲਾ ਹੈ ਜਿਹੜੇ ਯੂਪੀ, ਪੀਲੀਭੀਤ ਤੇ ਬਟਾਲਾ ਪੁਲਿਸ ਵੱਲੋਂ ਮੁਕਾਬਲਾ ਕਰਕੇ ਸ਼ਹੀਦ ਕੀਤੇ ਗਏ ਸਨ। ਮੁਕਾਬਲਿਆਂ ਦੀ ਕਾਰਵਾਈ ਜਿਨ੍ਹਾਂ ਵੀ ਪੁਲਿਸ ਮੁਲਾਜ਼ਮਾਂ ਜਾਂ ਹੋਰਾਂ ਨੇ ਕੀਤੀ ਹੈ, ਉਹਨਾਂ ਅਫਸਰਾਂ ਦੇ ਨਾਮ ਐਫ ਆਈ ਆਰ ਵੀ ਸਾਹਮਣੇ ਆਏਗੀ। ਉਹਨਾਂ ਸਾਰਿਆਂ ਨੂੰ ਭਾਜੀ ਇੱਕੀਆਂ ਦੀ ਇਕੱਤੀ ਕਰਕੇ ਮੋੜਾਂਗੇ। ਉਹਨਾਂ ਕਿਹਾ ਕਿ ਇਹ ਹਮਲੇ ਉਦੋਂ ਤੱਕ ਜਾਰੀ ਰਹਿਣਗੇ ਜਿੰਨਾ ਤੱਕ ਪੁਲਿਸ ਸਿੱਖ ਕੌਮ ਨਾਲ ਧੱਕਾ ਕਰਨੋਂ ਬੰਦ ਨਹੀਂ ਕਰਦੀ। ਉਧਰ SSP ਬਟਾਲਾ ਵੀ ਸਾਹਮਣੇ ਆਏ ਕਿ ਉਹਨਾਂ ਕਿਹਾ ਕਿ ਹੈਪੀ ਪੱਛੀਆ ਦੀ ਪੋਸਟ ਦੇ ਆਧਾਰ ਤੇ ਕੇਸ ਦਰਜ ਕਰ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਉਹ ਪਰ ਉਹਨਾਂ ਕਿਹਾ ਕਿ ਉਹਨਾਂ ਨੂੰ ਨਹੀਂ ਲੱਗਦਾ ਕਿ ਕੋਈ ਧਮਾਕਾ ਹੋਇਆ ਹੈ। ਪਰ ਦੂਜੇ ਪਾਸੇ ਹੈਪੀ ਪੱਛੀਆ, ਮੰਨੂ ਅਗਵਾਨ ਅਤੇ ਗੋਪੀ ਨਵਾਂਸ਼ਹਿਰੀਆ ਨੇ ਆਪਣੀ ਨਾਂ ਤੇ ਜ਼ਿੰਮੇਵਾਰੀ ਲੈਂਦਿਆਂ ਕਿਹਾ ਕਿ ਉਹਨਾਂ ਵੱਲੋਂ ਇਹ ਰਾਕਟ ਲਾਂਚਰਾਂ ਨਾਲ ਹਮਲਾ ਕੀਤਾ ਗਿਆ ਹੈ। ਉਧਰ SSP ਬਟਾਲਾ ਨੇ ਗੱਲਬਾਤ ਕਰਦਿਆਂ ਕਿਹਾ ਕਿ ਕੇਸ ਦਰਜ ਕਰ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਇਹਦੇ 'ਚ ਅੱਜ ਸਵੇਰੇ ਕਰੀਬਨ ਤਿੰਨ ਵਜੇ ਬਟਾਲਾ ਪੁਲਿਸ ਨੂੰ ਕਿਸੇ ਮੀਡੀਆ ਪਰਸਨ ਵੱਲੋਂ ਇੱਕ ਕੁਐਰੀ ਆਈ ਸੀਗੀ ਕਿ ਜਿਹੜਾ ਕਿਲਾ ਲਾਲ ਸਿੰਘ ਪੁਲਿਸ ਸਟੇਸ਼ਨ ਹੈ, ਉੱਥੇ ਕੋਈ ਬਲਾਸਟ ਹੋਇਆ ਹੈ। ਤਾਂ ਇਸ ਕੁਐਰੀ ਨੂੰ ਬਟਾਲਾ ਪੁਲਿਸ ਨੇ ਇਨਪੁਟ ਮੰਨਦੇ ਹੋਏ ਉੱਥੇ ਇਮੀਡੀਏਟਲੀ ਟੀਮਸ ਡਿਸਪੈਚ ਕਰਦੇ ਹਾਂ। ਤਾਂ ਟੀਮਸ ਜਿਹੜੀਆਂ ਸੀਗੀਆਂ, they were led by G O rank officers। ਤਾਂ ਉੱਥੇ ਸਭ ਤੋਂ ਪਹਿਲਾਂ ਜਿਹੜੀ ਪੁਲਿਸ ਸਟੇਸ਼ਨ ਦੀ ਬਿਲਡਿੰਗ ਹੈ, ਉਹ ਚੈੱਕ ਕੀਤੀ ਗਈ, ਪਰ ਉੱਥੇ ਕੋਈ ਸਾਈਨ ਨਹੀਂ ਸੀਗਾ ਕਿਸੇ ਧਮਾਕੇ ਦਾ ਜਾਂ ਐਕਸਪਲੋਜਨ ਦਾ। ਬਟ ਫਿਰ ਵੀ as a matter of precaution ਅਸੀਂ ਉਸ ਤੋਂ ਬਾਅਦ ਥਾਣੇ ਦੇ ਬਾਹਰ ਅ, ਲਾ ਜਿਹੜਾ ਏਰੀਆ ਹੈ, the vicinity area of the police station, ਉਹ ਵੀ ਡਿਟੇਲ 'ਚ ਅਸੀਂ ਸਰਚ ਕਰ ਲਿਆ, ਬਟ ਕਿਤੇ ਵੀ ਕੋਈ ਕਿਸੇ ਪ੍ਰਕਾਰ ਦਾ ਕੋਈ ਸੁਰਾਗ ਨਹੀਂ ਸੀਗਾ ਕਿਸੇ ਧਮਾਕੇ ਦਾ ਜਾਂ ਕੋਈ ਸਾਈਨ ਨਹੀਂ ਸੀਗਾ ਕਿਸੇ ਐਕਸਪਲੋਜਨ ਦਾ। ਤਾਂ ਇਨਫੈਕਟ ਅਸੀਂ ਬੜੀ ਪ੍ਰੋਲੋਂਗਡ ਇਹਦੇ ਵਿੱਚ ਸਰਚ ਕੀਤੀ, ਤਾਂ ਸਵੇਰੇ ਉੱਥੇ ਮੀਡੀਆ ਦੇ ਅ, ਸਾਥੀ ਵੀ ਆਏ ਸੀਗੇ, ਉਹਨਾਂ ਨੇ ਵੀ ਵੇਖ ਲਿਆ ਕਿ ਉੱਥੇ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੈ।
ਹੁਣ ਇਹਦੇ 'ਚ ਡਿਵੈਲਪਮੈਂਟ ਇਹ ਹੈ ਕਿ ਇੱਕ ਹੈਪੀ ਪਸ਼ੀਆ ਨਾਮ ਦਾ ਇੱਕ ਟੈਰਰਿਸਟ ਹੈ ਯੂ ਐਸ ਬੇਸਡ, ਤਾਂ ਉਸ ਨੇ ਆਪਣੇ ਸੋਸ਼ਲ ਮੀਡੀਆ ਤੇ ਬਲਾਸਟ ਦੀ ਜ਼ਿੰਮੇਵਾਰੀ ਅ, ਕਬੂਲ ਕਰਤੀ। ਤਾਂ ਉਸ ਬੇਸਿਸ ਤੇ ਇਹਦੇ 'ਚ ਐਕਸਪਲੋਜਨ ਐਕਟ ਦੇ ਤਹਿਤ ਅਸੀਂ ਪਰਚਾ ਦਰਜ ਕਰ ਲਿਆ। ਤਾਂ ਅਸੀਂ ਇਹਦੇ 'ਚ ਤਫਤੀਸ਼ ਸਟਾਰਟ ਕੀਤੀ ਹੈ। ਤਾਂ during the course of investigation, if it is substantiated ਕਿ ਉੱਥੇ ਬਲਾਸਟ ਹੋਇਆ, ਤਾਂ ਉਹਦੇ ਵਿੱਚ ਜਿਹੜੇ ਕਲਪ੍ਰਿਟਸ ਹੈ, they will be met with exemplary punishment. ਤਾਂ ਫਿਲਹਾਲ ਅਸੀਂ ਸਰਚ ਕਰ ਰਹੇ ਨੇ, ਫਿਰ ਵੀ ਏਰੀਆ ਅਸੀਂ ਦੋ ਤਿੰਨ ਵਾਰੀ ਕਰ ਲਿਆ, ਬਟ ਅਸੀਂ ਉਹਨੂੰ ਉਹਦਾ ਸਰਚ ਦਾ ਰੇਡੀਅਸ ਵਧਾ ਰਹੇ ਨੇ। ਤਾਂ ਇਹ ਜ਼ਰੂਰ ਅ, ਅ, ਜਿਸ ਤਰ੍ਹਾਂ ਆਇਆ ਸੀਗਾ ਕਿ ਆਵਾਜ਼ ਆਈ, ਬਟ ਔਨ ਗਰਾਊਂਡ ਤੁਸੀਂ ਵੀ ਉੱਥੇ ਚੈੱਕ ਕਰ ਲਿਆ, ਉੱਥੇ ਕੋਈ ਸਾਈਨ ਨਹੀਂ ਹੈ ਕਿਸੇ ਅ, ਪ੍ਰਕਾਰ ਦਾ। ਤਾਂ ਅਸੀਂ ਇਹਦੇ ਵਿੱਚ ਜਿਹੜੀ ਤਫਤੀਸ਼ ਹੈ ਉਹ ਸਟਾਰਟ ਕੀਤੀ ਹੈ।